ਉਧਰ Navjot Singh Sidhu ਉਹ ਕਦੇ ਕਮੈਂਟਰੀ ਵਾਲੇ ਪਾਸੇ, ਕਦੇ ਕਹਿੰਦੇ ਵੀ ਭਾਈ ਰਾਜਨੀਤੀ ਵਾਲੇ ਪਾਸੇ ਵੀ ਉਮੀਦਾਂ ਲੱਗਦੀਆਂ, ਫਿਰ ਹੁਣ ਕਹਿੰਦੇ ਵੀ ਉਹ ਫਿਰ ਐਕਟਿੰਗ ਵਾਲੇ ਪਾਸੇ ਆ ਰਹੇ, Web Series ਵਾਲੇ ਪਾਸੇ। ਇਹ ਗੱਲ ਜੇ ਹੁਣ ਸਰਕਾਰ ਨੇ, ਉਹਨਾਂ ਦੀ ਪਾਰਟੀ ਨੇ ਦਿਲ ਤੇ ਲਾ ਲਈ ਜਾਂ ਲੋਕਾਂ ਨੇ ਦਿਲ ਤੇ ਲਾ ਲਈ, ਤੇ ਫਿਰ ਉਹ ਕੀ ਬਦਲਾਅ ਹੋ ਸਕਦੇ ਆ ਉੱਥੋਂ ਦੇ?
ਨਹੀਂ, ਉੱਥੋਂ ਦਾ ਬਦਲਾਅ ਚੱਲਣ ਡਿਆ ਸਭ। ਅੰਮ੍ਰਿਤਸਰ ਈਸਟ ਇਹਨਾਂ ਦਾ ਹਲਕਾ, ਈਸਟ ਹਲਕਾ ਨਾ ਇਹਨਾਂ ਦਾ।
ਜੀ।
ਤੇ ਗੱਲ ਇਹ ਆ ਕਿ ਬੀਬੀ ਨਵਜੋਤ ਕੌਰ ਜਿੱਤੀ ਪਹਿਲਾਂ ਭਾਜਪਾ ਮੰਨਿਓ,
ਹਾਂਜੀ। ਹੂੰ ਹੂੰ
ਉਦੋਂ ਦੱਤੀ ਸਾਹਿਬ ਸ਼ਾਇਦ ਹਾਰ ਗਏ ਸੀ।
ਜੀ।
17 'ਚ ਇਹ ਸੀਟ ਆ ਗਈ ਸਿੱਧੂ ਸਾਹਿਬ ਕੋਲ। 17 'ਚ ਫਿਰ ਗੁਰੂ ਨੇ ਖੜੈਂਕ ਕਰਤਾ, ਜਿਵੇਂ ਕਹਿੰਦੇ ਖੜੈਂਕ,
ਹੂੰ, ਖੜੈਂਕ, ਸਹੀ ਗੱਲ ਹੈ ਜੀ।
ਤੇ 22 ਦੇ ਵਿੱਚ ਗੁਰੂ ਆਪ ਹੀ ਖੜੈਂਕ ਹੋ ਗਏ। ਹੁਣ ਗੱਲ ਇਹ ਆ ਕਿ ਇਹ ਸ਼ੇਅਰ ਜਿਹਾ ਇੱਕ ਸੁੱਟ ਜਾਂਦੇ ਆ, ਤੁਰੇ ਜਾਂਦੇ, ਤੇ ਆਪ ਜਿਵੇਂ ਹੁਣ ਤੁਸੀਂ ਕਿਹਾ ਕਿ ਕਿਸੇ Web Series ਨੂੰ ਚਲੇ ਗਏ ਜਾਂ ਕਮੈਂਟਰੀ ਨੂੰ ਚਲੇ ਗਏ, ਤਾਂ ਗੱਲ ਇਹ ਆ ਕਿ ਇਹ ਤੇ ਰਮਤਾ ਜੋਗੀ ਬਣੇ ਨੇ।
ਆਓ। ਜੀ।
ਉਹ ਵਿੱਚ ਮਤਲਬ ਕਿ ਜਿਵੇਂ ਛੁਰਲੀ ਜੀ ਕਹਿ ਲਓ ਛੱਡ ਜਾਂਦੇ ਆ, ਲੋਕ ਕਿਆਫੇ ਲਾਉਂਦੇ, ਲਓ ਵੀ ਨਵਜੋਤ ਸਿੱਧੂ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਐਂ ਹੋਈ ਜਾਂਦੀ ਆ।
ਹੂੰ। ਆ ਗਿਆ, ਹਾਂ।
ਪਰ Navjot Singh Sidhu ਜਨਾਬ ਉਹ ਤੇ ਵਿਅਸਤ ਨੇ, ਜ਼ਿਆਦਾ ਰੁਝੇਵੇਂ 'ਚ ਨੇ।
ਜੀ।
ਹੁਣ ਉਸ ਹਲਕੇ 'ਚ ਹਲਚਲ ਹੈ।
ਹੂੰ।
ਰੌਲਾ ਇਹ ਹੈ ਕਿ ਦਿਨੇਸ਼ ਬੱਸੀ
ਜੀ।
ਇਹ ਕਹਿ ਲਓ ਕਿ ਦਾਅਵੇਦਾਰੀ ਰੱਖਦੇ ਸਨ 17 'ਚ,
ਜੀ।
12 'ਚ ਵੀ ਯੂਥ ਦੀ ਜਿਹੜੀ ਕੋਟੇ ਦੀ ਟਿਕਟ ਸੀ, ਮੈਨੂੰ ਲੱਗਦਾ ਸ਼ੈਲਿੰਦਰ ਸ਼ੈਲੀ ਹੁੰਦਾ ਸੀਗਾ, ਇੱਕ ਸ਼ਲਵਿੰਦਰ ਕੇ ਸ਼ੈਲੀ ਇੱਕ ਹੁੰਦਾ ਸੀਗਾ, ਉਹਨੂੰ ਮਜੀਠੇ ਤੋਂ ਦੇ ਦਿੱਤੀ ਗਈ ਸੀਗੀ।
ਜੀ।
ਇਹਦਾ ਮਤਲਬ ਕਿ ਉਦੋਂ ਕਹਿ ਲਓ ਕਿ ਹਿਸਾਬ ਕਿਤਾਬ ਜਿਹਾ ਲੱਗਾ। ਦਿਨੇਸ਼ ਬੱਸੀ ਜਿਹੜੇ ਆ ਉਹ ਇੰਪਰੂਵਮੈਂਟ ਟਰਸਟ ਦੇ ਸ਼ਾਇਦ ਚੇਅਰਮੈਨ ਵੀ ਰਹੇ ਆ।
ਜੀ।
ਦਿਨੇਸ਼ ਬੱਸੀ ਨੇ ਕੀ ਕੀਤਾ ਕਿ ਜਿਹੜਾ ਇਲੈਕਸ਼ਨ ਸੀਗਾ 19 ਵਾਲਾ, ਉਸ ਤੋਂ ਬਾਅਦ ਥੋੜਾ ਕੰਮ ਉੱਥੇ ਖਿੱਚਿਆ ਵੀ ਤੇ ਪੈਸਾ ਧੇਲਾ ਵੀ ਉਸ ਇਲਾਕੇ ਤੇ ਵਾਹਵਾ ਖਰਚ ਕੀਤਾ, 100-150 ਕਰੋੜ।
ਜੀ। ਹੂੰ। ਜੀ।
ਤਿਆਰੀ ਉਹਦੀ ਸੀ, 22 ਦੇ ਵਿੱਚ ਫਿਰ ਉਹ ਰਹਿ ਗਿਆ। ਇਸ ਤਰ੍ਹਾਂ ਮਤਲਬ ਕਿ ਇਹ ਕਹਾਣੀ ਜਿਹੜੀ ਆ ਇਹ ਆ ਕਿ ਦਿਨੇਸ਼ ਬੱਸੀ ਨੂੰ ਹੁਣ ਮੌਕਾ ਲੱਗਿਆ ਕਿ Navjot Singh Sidhu ਤੇ ਆਸੇ ਪਾਸੇ।
ਜੀ।
ਮੈਂ ਤੁਹਾਨੂੰ ਕਹਿ ਕੇ ਤੇ ਹਟਿਆ ਕਿ ਇੱਥੇ ਹਿਸਾਬ ਕਿਤਾਬ ਸਰ ਉਹ ਹੀ ਆ ਕਿ ਕਦੋਂ ਬਾਬਾ ਮਰੇ ਤੇ ਕਦੋਂ ਬੈਲ ਵੰਡੀਏ।
ਬਿਲਕੁਲ। ਉਹ ਮਾੜਾ ਜਿਹਾ ਕੋਈ ਖਿਸਕਦਾ ਹੀ ਹੈ ਜੀ, ਤੇ ਉਹਦੇ ਨਾਲ ਦੀ ਨਾਲ ਅਗਲਾ ਕਹਿੰਦਾ ਵੀ ਭਾਈ ਪਾਸਾ ਹੋਰ ਮਾਰ ਮਾੜਾ ਜਿਹਾ, ਹਨਾ।
ਇੱਥੇ ਇਹੀ ਸੁੱਖਾਂ ਸੁੱਖੀਆਂ ਜਾਂਦੀਆਂ ਰਾਜਨੀਤੀ 'ਚ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ।
ਜੀ।
ਤੇ ਗੱਲ ਇਹ ਆ ਕਿ ਹੁਣ ਸਿੱਧੂ ਸਾਹਿਬ ਦੀ ਸਿਆਸੀ ਪਿੱਚ ਤੇ ਗੁਗਲੀਆਂ ਪਾਉਣ ਵਾਸਤੇ ਦੋ ਬੋਲਰ ਆ ਗਏ ਕਤਾਰ 'ਚ।
ਹੂੰ। ਜੀ।
ਇੱਕ ਤੇ ਇਹ ਨੇ ਦਿਨੇਸ਼ ਬੱਸੀ,
ਜੀ ਜੀ।
ਇੱਕ ਨੇ ਡਿੰਪਾ ਸਾਹਿਬ।
ਹੂੰ।
ਉਹ ਤੁਹਾਨੂੰ ਪਤਾ ਹੀ ਆ ਕਿ ਖਡੂਰ ਸਾਹਿਬ ਵਾਲੀ ਉਹਨਾਂ ਤੋਂ ਛਡਾਈ ਗਈ ਸੀਟ ਤੇ ਉਹਨਾਂ ਨੂੰ ਭੇਜ ਦਿੱਤਾ ਗਿਆ ਕਿ ਚਲੋ ਤੁਹਾਨੂੰ ਇੰਚਾਰਜ ਲਾ ਦਿੰਦੇ ਆ।
ਬਿਲਕੁਲ। ਹੂੰ।
ਹੁਣ ਇਹਨਾਂ ਨੇ ਜਿਹੜਾ ਪਹਿਲਾ ਇਲੈਕਸ਼ਨ ਲੜਿਆ ਸੀ ਉਹ ਬਿਆਸ ਤੋਂ ਲੜਿਆ, ਫਿਰ ਦੂਜਾ ਸ਼ਾਇਦ ਇਹਨਾਂ ਨੇ ਲੜਿਆ ਸੀਗਾ ਸਾਊਥ ਤੋਂ, ਤੇ ਬਾਅਦ ਦੇ ਵਿੱਚ ਭਾਈ ਡਿੰਪਾ ਸਾਹਿਬ ਜਿਹੜੇ ਆ, ਇੱਕ ਹੋਰ ਵਿਧਾਨ ਸਭਾ ਇਲੈਕਸ਼ਨ ਲੜਦੇ ਤੇ ਉਸ ਤੋਂ ਬਾਅਦ ਸ਼ਾਇਦ ਲੋਕ ਸਭਾ।
ਜੀ। ਹੂੰ ਜੀ।
ਇੱਦਾਂ ਇਹਨਾਂ ਦਾ ਸਿਆਸੀ ਸਫ਼ਰ ਆ।
ਹੂੰ ਹੂੰ
ਤਾਂ ਹੁਣ ਇਹਨਾਂ ਨੂੰ ਲੱਗਦਾ ਕਿ ਇਹ ਟਿਕਾਣਾ ਆਪਾਂ ਮੱਲ ਲਈਏ, ਯਾਨੀ ਸਿੱਧੂ ਦੀ ਪਿੱਚ ਤੇ ਖਾਲੀ ਪਈ ਆ ਉੱਥੇ, ਹੁਣ ਬਾਲਾਂ ਪਾਉਣ ਵਾਲੇ ਉੱਥੇ ਦੋ ਆ ਗਏ ਆ।
ਦੋ ਆ ਗਏ ਆ।
ਉਹ ਕਹਿੰਦਾ ਮੈਂ ਓਵਰ ਕਰਾਉਣਾ, ਉਹ ਕਹਿੰਦਾ ਮੈਂ ਕਰਾਉਣਾ।
ਪਰ ਚਲੋ ਫਿਰ ਦੋ ਕੰਪੀਟੀਸ਼ਨ ਵਾਸਤੇ ਤਾਂ ਚਾਹੀਦਾ ਹੀ ਹੈ।
ਇਹ ਹੁਣ ਗੁਗਲੀ ਪੈਂਦੀ, ਫਲਿੱਪਰ ਪੈਂਦਾ, ਕੀ ਪੈਂਦਾ, ਟੌਪ ਸਪਿਨ ਹੁੰਦੀ ਆ, ਕੀ ਹਿਸਾਬ ਕਿਤਾਬ ਆ। ਯਾਨੀ ਉੱਥੇ ਇਹੋ ਜਿਹੀ ਖੇਡ ਜਿਹੜੀ ਆ ਉਹ ਚੱਲਣ ਡਈ ਆ।
ਹੂੰ ਜੀ ਜੀ
ਇਸ ਵੇਲੇ ਦੋਨੇ ਹੀ ਐਕਟਿਵ ਨੇ ਲੀਡਰ ਕਾਂਗਰਸ ਦੇ, ਕਿ ਬਾਈ ਨਵਜੋਤ ਸਿੰਘ ਸਿੱਧੂ ਤਾਂ ਹੈ ਨਹੀਂ, ਤਾਂ ਫਿਰ ਹੁਣ ਮੌਕਾ ਚੁੱਕਿਆ ਜਾਵੇ।
ਬਿਲਕੁਲ। ਹੂੰ ਆਪਾਂ ਖੇਡ ਕੇ ਵੇਖੀਏ ਹੈ ਜੀ।
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਾਜਨੀਤੀ 'ਚ ਇਹੋ ਹੀ ਹੁੰਦਾ ਸਭ, ਕਿ ਇੱਕ ਕਤਾਰ ਚੋਂ ਪਾਸੇ ਹਟਿਆ ਨਹੀਂ, ਪੰਜ ਉਹਦੀ ਜਗ੍ਹਾ ਲੈਣ ਵਾਸਤੇ, ਲੜਨ ਵਾਸਤੇ ਤਿਆਰ ਰਹਿਣਗੇ।
ਬਿਲਕੁਲ। ਖੜੇ ਹੁੰਦੇ ਆ, ਤਿਆਰ ਹੁੰਦੇ ਜੀ, ਬਿਲਕੁਲ।
ਇਹ ਦਸਤੂਰ ਹੈ ਰਾਜਨੀਤੀ ਦਾ। ਸੋ ਇਸ ਕਰਕੇ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਸਿਆਸੀ ਪਿੱਚ ਆ, ਉਹਦੇ ਤੇ ਕਹਿ ਲਓ ਕਿ ਬਾਲਾਂ ਘੁਮਾਉਣ ਵਾਸਤੇ ਦੋ ਬੋਲਰ ਜਿਹੜੇ ਆ, ਉਹ ਜਿਵੇਂ ਐ ਨਹੀਂ ਘਸਾਉਂਦੇ ਹੁੰਦੇ ਆ ਪੈਂਟ ਜੀ ਨਾਲ, ਇੱਕ ਪਾਸਿਓਂ ਨਾ ਉਹ ਜਿਹੜੀ ਉਹ ਸ਼ਾਈਨਿੰਗ ਹੁੰਦੀ ਜਿਹੜੀ, ਉਹਨੂੰ ਕਰਨਾ ਹੁੰਦਾ ਨਾ, ਤੇ ਇੱਕ ਪਾਸਿਓਂ ਤਾਂ ਉਹ ਬਸ ਕਹਿ ਲਓ ਕਿ ਪਜਾਮੇ ਨਾਲ ਘਸਾਈ ਜਾਂਦੇ ਆ ਵੀ ਕਿਹੜਾ ਮੌਕਾ ਮਿਲੇ ਤੇ ਕਿਹੜਾ ਵੇਲਾ ਹੋਵੇ ਤੇ ਕਿਹੜਾ ਅਸੀਂ ਚੱਕ ਦਈਏ ਫਟਾ।
ਹੂੰ ਤਿਆਰ, ਹਾਂ ਬਿਲਕੁਲ, ਤਿਆਰ ਖੜੇ ਜਾਵਾਂ। ਜੀ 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 ਬਿਲਕੁਲ। ਹੂੰ ਜੀ ਜੀ ਆਪਣੇ ਭਵਿੱਖ ਨੂੰ ਸ਼ਾਈਨ ਕਰਨ ਵਾਸਤੇ ਸ਼ਾਈਨਿੰਗ ਕਰ ਰਹੇ ਹਨ ਜੀ।
ਜੀ ਜੀ
ਜੱਟ ਨੂੰ ਫਾਇਰ ਜੀ ਕਹਿ ਰਹੇ ਕਿ ਪਹਿਲਾਂ ਵੀ ਉਹ ਫਿਲਮਾਂ ਦੇ ਵਿੱਚ ਆ ਚੁੱਕੇ ਨੇ, ਉਹ ਬਾਈ ਕਈ ਥਾਵਾਂ ਤੇ ਜਾ ਚੁੱਕੇ ਨੇ ਤੇ ਕਈ ਥਾਵਾਂ ਤੋਂ ਆ ਚੁੱਕੇ ਨੇ। ਜਸਪਾਲ ਬੁੱਟਰ ਜੀ ਕਹਿ ਰਹੇ ਨੇ ਕਿ ਸਿੱਧੂ ਸਾਹਿਬ ਹੁਣ ਫਿਲਮਾਂ ਹੀ ਬਣਾਉਣਗੇ, ਉਹ ਇੱਧਰ ਨਹੀਂ ਆਉਂਦੇ।
ਹਾਂਜੀ ਹਾਂਜੀ ਜੀ ਜੀ, ਲੱਗਦਾ ਤੇ ਇਹੋ ਹੀ ਆ।
ਜੀ ਜੀ। ਤੇ ਅੰਮ੍ਰਿਤਪਾਲ ਜੀ ਕਹਿ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਤੋਂ ਲੋਕਾਂ ਨੂੰ ਉਮੀਦ ਨਹੀਂ ਲਾਉਣੀ ਚਾਹੀਦੀ, ਉਹਨਾਂ ਦਾ ਹਾਲ ਬਾਈਡਨ ਵਾਲਾ ਹੋਇਆ ਪਿਆ, ਕਹਿੰਦੇ ਉਹਨੂੰ ਆਪ ਹੀ ਨਹੀਂ ਪਤਾ ਲੱਗਦਾ ਮੈਂ ਕੀ ਕਰੀ ਜਾਂਦਾ।
ਨਹੀਂ ਨਹੀਂ, ਐਸਾ ਤਾਂ ਨਹੀਂ ਯਾਰ, ਇਕਨੋਮੀ ਤੇ ਅੱਛਾ ਬੋਲਦੇ ਸਨ ਸਿੱਧੂ ਸਾਹਿਬ, ਪਰ ਉਹ ਇਕੱਲਾ ਬੋਲਦੇ ਹੀ ਨੇ।
ਜੀ।
ਕਈ ਵਾਰ ਬੋਲਦੇ ਬੋਲਦੇ ਵੀ ਉਹ ਸਾਰਾ ਕੁਝ ਕਰਕੇ ਨਾ ਅਖੀਰ ਸੇਵੀਆਂ 'ਚ ਸੁਆਹ ਪਾ ਜਾਂਦੇ ਆ।
ਹੂੰ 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 ਬਿਲਕੁਲ ਜੀ।
ਆਹੀ ਉਹਨਾਂ ਦਾ ਅੰਦਾਜ਼ ਜਿਹੜਾ ਨਾ ਠੀਕ ਨਹੀਂ ਹੋਇਆ। ਲੋਕਾਂ 'ਚ ਇੱਕ ਵਾਰੀ ਤੇ ਨਵਜੋਤ ਸਿੰਘ ਸਿੱਧੂ ਬਹੁਤ ਬਹੁਤ ਹੀ ਫੇਮਸ ਹੋਏ ਸਨ। ਪਰ ਗੱਲ ਇਹ ਆ ਨਾ ਕਿ ਰਾਜਨੀਤੀ 'ਚ ਤੁਸੀਂ ਪ੍ਰਸੰਗਕ ਰਹੋਗੇ ਤੇ ਤਦ ਹੀ ਹੈ।
ਹੂੰ ਬਿਲਕੁਲ ਜੀ।
ਜਦੋਂ ਤੁਸੀਂ ਗੈਰ ਪ੍ਰਸੰਗਕ ਹੋ ਗਏ, ਬੜੇ ਵੱਡੇ ਵੱਡੇ ਚਿਹਰੇ ਆ ਜੀ, ਫਿਰ ਉਹ ਮੁੜ ਕੇ ਹਾਂਜੀ ਹਾਂਜੀ, ਉਹ ਇਸ਼ਕ ਦੇ ਪੱਟੇ ਸਸੀਏ ਮੁੜ ਕੇ ਤਾਬ ਨਾ ਆਉਂਦੇ ਨੇ, ਤਾਂ ਮੁੜ ਕੇ ਨਹੀਂ ਆਉਂਦਾ ਸੈੱਟ ਕੰਮ।
ਜੀ। ਭੁੱਲ ਜਾਂਦੇ ਲੋਕ ਹਨਾ। ਹੂੰ ਜੀ। ਹਮ ਉਹ ਹੈਂ ਜੋ ਖੁਦਾ ਕੋ ਭੂਲ ਗਏ, ਤੁਮ ਮੇਰੀ ਜਾਨ ਕਿਸ ਗੁਮਾਨ ਮੇਂ ਹੋ ਹੈਂ।
ਕਿਸ ਕਮਾਨ ਤਾਂ ਬਸ ਇਹੀ ਹੈ, ਲੋਕ ਤੁਹਾਨੂੰ ਪਤਾ ਹੀ ਹੈ ਫਿਰ ਭੁੱਲ ਜਾਂਦੇ ਕਿ।
ਜੀ ਬਿਲਕੁਲ ਜੀ। ਜੀ ਜੀ ਮਿੰਟੂ ਜੀ, ਕਈ ਦੋਸਤ ਇੱਥੇ ਕਰ ਰਹੇ ਨੇ ਗੱਲਾਂ, ਉਹ ਕਹਿ ਰਹੇ ਨੇ ਕਿ ਸਿੱਧੂ ਸਾਹਿਬ ਹੁਣ ਕਮੈਂਟਰੀ ਕਰਨਗੇ। ਵੇਖੋ ਜੀ ਕੀ ਕਰਦੇ ਨੇ, ਕੋਈ ਪਤਾ ਨਹੀਂ ਉਹਨਾਂ ਦਾ, ਕੱਲ੍ਹ ਨੂੰ ਗੇੜਾ ਖਾ ਕੇ ਉਹ ਆ ਵੀ ਸਕਦੇ ਨੇ, ਕੋਈ ਪਤਾ ਨਹੀਂ ਉਹਨਾਂ ਦਾ।
ਹਾਂ ਜੀ, ਉਹ ਪਰ ਇਹੋ ਹੀ ਆ ਕਿ ਉਸ ਵੇਲੇ ਹੁਣ ਉੱਥੇ ਕੌਣ ਹੋਏਗਾ ਮਾਲਕ ਮੁਖਤਿਆਰ।
ਜੀ ਬਿਲਕੁਲ।
ਇਹ ਤਾਂ ਬਈ ਗੱਲ ਇਹ ਹੈ ਨਾ ਕਿ ਇਹ ਹਵੇਲੀ ਜਿਹੜੀ ਆ ਸੁੰਨੀ ਨਹੀਂ ਛੱਡੀ ਜਾ ਸਕਦੀ।
ਹੂੰ
ਇਹਦੇ ਵਿੱਚ ਫਿਰ ਉਹ ਕਹਿ ਲਓ ਕਿ ਉਹ ਹੁੰਦਾ ਨਾ, ਹਵੇਲੀ ਮੀਆਂ ਬਾਕਰ ਦੀ ਤੇ ਵਿੱਚ ਸਲੇਮੋ ਆਕੜ ਦੀ।
ਹੂੰ ਇਹ ਤੇ ਸਲੇਮਾ ਬਹੁਤ ਆ ਜਾਂਦੀਆਂ ਨੇ।
ਗੱਲ ਇਹ ਹੈ ਕਿ ਖਾਲੀ ਛੱਡੋਗੇ ਨਾ ਫਿਰ ਜੀ, ਗੱਲਾਂ
ਕਈ ਸਿਨੇਮਾ ਬੂਹੇ ਤੇ ਖੜੀਆਂ ਹੁੰਦੀਆਂ ਨੇ ਮਾੜਾ ਉਹ ਪਾਸੇ ਕਰਾਂ।
ਜੀ ਜੀ ਸਰ, ਜੀ ਸਰ, ਬਿਲਕੁਲ।
ਜੀ ਮਿੰਟੂ ਜੀ, ਚਲੋ ਖੈਰ ਆਪਾਂ ਇੱਕ ਹੋਰ ਖਬਰ ਕਰੀਏ। ਬੜੀ ਮੰਦਭਾਗੀ ਜਿਹੀ ਖਬਰ ਹੈ, ਪਰ ਇਹੋ ਜਿਹੀਆਂ ਖਬਰਾਂ ਨਾ ਦੂਜੇ ਤੀਜੇ ਦਿਨ ਕੋਈ ਨਾ ਕੋਈ ਸਾਹਮਣੇ ਆਉਂਦੀ ਰਹਿੰਦੀ, ਪਤਾ ਨਹੀਂ ਕੀ ਸਮਾਜ ਦਾ ਸਿਸਟਮ ਹੁੰਦਾ ਜਾ ਰਿਹਾ। ਕਹਿੰਦੇ ਕਿ 6 ਸਾਲ ਦੀ ਬੱਚੀ ਨੂੰ ਇੱਕ ਪ੍ਰਿੰਸੀਪਲ ਨੇ ਪਹਿਲਾਂ ਦੁਸ਼ਕਰਮ ਕੀਤਾ, ਫਿਰ ਮਾਰਤਾ। ਤੇ ਇਹ ਤਾਂ ਹੁਣ ਨਾ ਸਾਂਝੀਆਂ ਕਰਨ ਤੋਂ ਵੀ ਮਨ ਬੜਾ ਦੁਖਦਾ ਹੈ, ਪਰ ਫਿਰ ਵੀ ਇਹ ਚੀਜ਼ਾਂ ਸਾਂਝੀਆਂ ਕਰਨੀਆਂ ਪੈਂਦੀਆਂ ਨੇ। ਗੁਜਰਾਤ ਦੀ ਖਬਰ ਹੈ, ਥੋੜ੍ਹਾ ਜਿਹਾ ਮਾਮਲਾ ਕਲੀਅਰ ਕਰਿਓ ਦਰਸ਼ਕਾਂ ਦੇ ਨਾਲ ਸਾਂਝਾ ਕਰਿਓ ਜੀ।
ਹਾਂਜੀ, ਦਾਹੂਦ ਜ਼ਿਲ੍ਹੇ ਦਾ, ਦਾਹੂਦ ਜ਼ਿਲ੍ਹੇ ਦਾ। ਇਹ ਕੱਲ੍ਹ ਦੀ ਖਬਰ ਬੜੀ ਜ਼ਿਆਦਾ ਕਹਿ ਲਓ ਕਿ ਲੋਕਾਂ 'ਚ ਨਾ ਆਵਾਜ਼ਾਰੀ ਨਾਲ ਪੜ੍ਹੀ ਸੁਣੀ ਜਾ ਰਹੀ ਆ ਕਿ ਕਮਾਲ ਦੀ ਗੱਲ ਹੈ ਯਾਰ, ਮਾਪੇ ਆਪਣੇ ਆਂਦਰ ਦੇ ਟੋਟੇ ਨੂੰ ਅਧਿਆਪਕਾਂ ਦੇ ਯਕੀਨ ਤੇ ਛੱਡਦੇ ਨੇ।
ਹੂੰ ਬਿਲਕੁਲ ਜੀ।
ਸਾਡੇ ਵੀ ਕੀ ਹੁੰਦਾ ਸੀਗਾ ਕਿ ਪੁਰਾਣੇ ਸਮਿਆਂ 'ਚ ਨਾ ਮਾਸਟਰਾਂ ਕੋਲ ਸਕੂਟਰ ਮੋਪੜਾਂ ਹੁੰਦੀਆਂ ਸੀਗੀਆਂ ਤੇ ਢਾਣੀ ਢੂਣੀ ਦੇ ਜਿਹੜੇ ਜਵਾਕ ਹੁੰਦੇ ਸੀ ਨਾ, ਉਹ ਲੱਦ ਲਿਆਉਂਦੇ ਹੁੰਦੇ ਸੀ, ਦੋ ਆ ਚਾਰ ਜਿੰਨੇ ਉਹ ਲੱਦ ਸਕਦੇ ਸੀ ਲੱਦ ਕੇ ਲਿਆਉਂਦੇ ਸੀ।
ਹੂੰ ਲਿਆਉਂਦੇ ਸੀ। ਜੀ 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 ਬਿਲਕੁਲ।
ਹੁਣ ਇਸ ਤਰ੍ਹਾਂ ਹੀ ਕਿਤੇ ਕਿਸੇ ਥਾਂ ਤੋਂ ਇਹ ਪ੍ਰਿੰਸੀਪਲ ਕਾਰ ਤੇ ਲੰਘਣ ਡਿਆ ਸੀਗਾ ਤੇ ਉਹ ਬੱਚੀ ਨੇ ਵੀ ਸਕੂਲ ਉਸੇ ਜਾਣਾ ਸੀ, ਤੇ ਮਾਂ ਦੀ ਕੋਈ ਅਰਜ਼ ਹੋਈ, ਗੁਜ਼ਾਰਿਸ਼ ਹੋਈ ਕਿ ਇਹਨੂੰ ਵੀ ਸਾਹਿਬ ਨਾਲ ਲੈ ਜਾਓ।
ਹੂੰ
ਹੁਣ ਦੇਖੋ ਕਿੱਥੇ ਤੇ ਬੱਚੀ ਨੂੰ ਆਪਣੀ ਧੀ ਵਾਂਗੂ ਲੈ ਕੇ ਜਾਣਾ ਹੁੰਦਾ ਅਧਿਆਪਕ ਨੇ, ਕਿ ਤੁਸੀਂ ਇਹ ਦੇਖੋ ਨਾ ਤੁਹਾਡੇ ਤੇ ਯਕੀਨ ਕਿੰਨਾ, ਯਕੀਨ ਤੁਹਾਡੇ ਤੇ ਨਹੀਂ, ਜਿਸ ਚੇਅਰ ਤੇ ਤੁਸੀਂ ਬੈਠੇ ਹੋ, ਜੋ ਡਿਊਟੀ ਦੇ ਰਹੇ ਹੋ, ਉਸ ਦਾ ਯਕੀਨ ਹੈ ਕਿ ਅਧਿਆਪਕ ਤਾਂ ਬਈ ਬੱਚੇ ਦੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪ੍ਰੋਟੈਕਟਰ ਨੇ।
ਬਿਲਕੁਲ ਜੀ। ਯਕੀਨ ਹੈ, ਜ਼ਿੰਮੇਵਾਰੀ ਬਣ ਗਈ। ਜੀ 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 ਬਿਲਕੁਲ। ਹੂੰ ਪ੍ਰੋਟੈਕਟਰ ਨੇ, ਬਿਲਕੁਲ। ਦੂਜੇ ਮਾਪੇ ਕਿਹਾ ਜਾਂਦਾ ਜੀ, ਇਸ ਤੋਂ ਵੱਡੀ ਗੱਲ ਕੀ ਹੁੰਦਾ?
ਤਾਂ ਹੁਣ
ਕਹਿੰਦੇ ਮਾਪਿਆਂ ਤੋਂ ਬਾਅਦ ਮਾਪੇ ਅਧਿਆਪਕ ਹੈ।
ਜੀ ਬਿਲਕੁਲ, ਹੁਣ ਕੁੜੀ ਜਿਹੜੀ ਸੀ ਉੱਥੇ ਪਹੁੰਚੀ ਨਾ, ਸਟਾਫ ਕਹਿ ਰਿਹਾ ਕਿ ਆਈ ਹੋਈ ਨਹੀਂ ਉਹ ਤਾਂ।
ਹੂੰ।